ਸੋਸ਼ਲ ਮੀਡੀਆ ਇਨਫਲੂਐਂਸਰ ਦੀ ਦੇਹ ਬਠਿੰਡਾ ਦੇ ਵਿੱਚ ਕਾਰ ਦੇ ਅੰਦਰੋਂ ਮਿਲਣ ਤੋਂ ਬਾਅਦ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਆਖਰਕਾਰ ਕਮਲ ਕੌਰ ਭਾਬੀ ਦੀ ਮੌਤ ਕਿਵੇਂ ਹੋਈ। ਪਰ ਕੀ ਤੁਹਾਨੂੰ ਪਤਾ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਉਹ ਕੌਣ ਸੀ? ਆਓ ਇਸ ਦੇ ਬਾਬਤ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। 32 ਸਾਲਾ ਇਨਫਲੂਐਂਸਰ ਕਮਲਜੀਤ ਕੌਰ ਉਰਫ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ, ਜੋ ਕਿ ਲਕਸ਼ਮਣ ਨਗਰ ਲੁਧਿਆਣਾ ਦੀ ਰਹਿਣ ਵਾਲੀ ਸੀ ਅਤੇ ਇੰਟਰਨੈਟ ਤੇ ਵਿਵਾਦਪੂਰਨ ਅਤੇ ਅਸ਼ਲੀਲ ਰੀਲਾਂ ਬਣਾਉਂਦੀ ਸੀ। ਕੰਚਨ ਦਾ ਅਣਪਛਾਤੇ ਲੋਕਾਂ ਨੇ ਕਤਲ ਕਰ ਦਿੱਤਾ ਹੈ। ਬੁੱਧਵਾਰ ਦੇਰ ਸ਼ਾਮ ਬਠਿੰਡਾ ਭੁੱਚੋ ਰੋਡ ਤੇ ਆਦੇਸ਼ ਮੈਡੀਕਲ ਕਾਲਜ ਅਤੇ ਹਸਪਤਾਲ ਦੀ ਕਾਰ ਪਾਰਕਿੰਗ ਦੇ ਵਿੱਚ ਖੜੀ ਇੱਕ ਕਾਰ ਦੇ ਵਿੱਚੋਂ ਕੰਚਨ ਕੁਮਾਰੀ ਦੀ ਲਾਸ਼ ਬਰਾਮਦ ਹੋਈ। 10 ਜੂਨ ਦੀ ਸਵੇਰੇ ਇੱਕ ਨੌਜਵਾਨ ਨੇ ਕਾਰ ਪਾਰਕਿੰਗ ਦੇ ਵਿੱਚ ਖੜੀ ਕਰ ਦਿੱਤੀ ਸੀ ਤੇ ਮੌਕੇ ਦੇ ਉੱਪਰੋਂ ਭੱਜ ਗਿਆ ਸੀ, ਜਦੋਂ ਕਿ 11 ਜੂਨ ਨੂੰ ਰਾਤ 8 ਵਜੇ ਕਰੀਬ ਲਾਸ਼ ਦਾ ਪਤਾ ਉਸ ਵੇਲੇ ਲੱਗਾ ਜਦੋਂ ਇੱਕ ਕਾਰ ਦੇ ਵਿੱਚੋਂ ਬਦਬੂ ਆਉਣ ਲੱਗੀ, ਜਿਸ ਤੋਂ ਬਾਅਦ ਪਾਰਕਿੰਗ ਸਟਾਫ ਨੇ ਉਸ ਕਾਰ ਦੀ ਪਹਿਚਾਣ ਕੀਤੀ ਤੇ ਪੁਲਿਸ ਨੂੰ ਬੁਲਾਇਆ ਤੇ ਉਸ ਦੀ ਨਿਗਰਾਨੀ ਦੇ ਹੇਠ ਹੀ ਕਾਰ ਖੋਲ੍ਹੀ ਗਈ। ਕੰਚਨ ਕੁਮਾਰੀ ਦੀ ਲਾਸ਼ ਕਾਰ ਦੀ ਪਿਛਲੀ ਸੀਟ ਦੇ ਉੱਪਰ ਪਈ ਹੋਈ ਸੀ, ਜਿਸ ਦੇ ਵਿੱਚੋਂ ਬਹੁਤ ਹੀ ਗੰਦੀ ਬਦਬੂ ਆ ਰਹੀ ਸੀ। ਐਸਪੀ ਸਿਟੀ ਨਰਿੰਦਰ ਸਿੰਘ ਅਤੇ ਪੁਲਿਸ ਥਾਣਾ ਕੈਂਟ ਦੇ ਵੱਲੋਂ ਘਟਨਾ ਵਾਲੀ ਥਾਂ ਦਾ ਮੁਆਇਨਾ ਕਰਨ ਤੋਂ ਬਾਅਦ ਸਹਾਰਾ ਜਨਸੇਵਾ ਟੀਮ ਦੀ ਮਦਦ ਦੇ ਨਾਲ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਬਠਿੰਡਾ ਦੇ ਮੁਰਦਾ ਘਰ ਦੇ ਵਿੱਚ ਲਿਜਾਇਆ ਗਿਆ, ਜਿੱਥੇ ਹਜੇ ਪੋਸਟਮਾਰਟਮ ਹੋਣਾ ਬਾਕੀ ਆ। ਲਾਸ਼ ਦੀ ਹਾਲਤ ਦੇਖ ਕੇ ਇਹ ਮੰਨਿਆ ਜਾ ਰਿਹਾ ਹੈ ਕਿ ਕਤਲ 2 ਦਿਨ ਪਹਿਲਾਂ ਕੀਤਾ ਗਿਆ ਹੋ ਸਕਦਾ ਹੈ। ਫਿਲਹਾਲ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਆ, ਜਦੋਂ ਕਿ ਮਾਮਲੇ ਦਾ ਪਤਾ ਲਗਾਉਣ ਦੇ ਲਈ 4 ਪੁਲਿਸ ਦੀਆਂ ਟੀਮਾਂ ਵੀ ਬਣਾਈਆਂ ਗਈਆਂ ਹਨ, ਜੋ ਵੱਖ-ਵੱਖ ਪਹਿਲੂਆਂ ਦੀ ਜਾਂਚ ਕਰ ਰਹੀਆਂ ਹਨ। ਇਸ ਤੋਂ ਇਲਾਵਾ ਪੁਲਿਸ ਲੁਧਿਆਣੇ ਤੋਂ ਬਠਿੰਡਾ ਆਉਣ ਵਾਲੇ ਸਾਰੇ ਟੋਲ ਪਲਾਜ਼ਿਆਂ ਦੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਨਾਲ-ਨਾਲ ਉਸਦੇ ਮੋਬਾਈਲ ਕਾਲ ਡਿਟੇਲ ਦੀ ਵੀ ਜਾਂਚ ਕਰ ਰਹੀ ਆ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਉਹ ਲੁਧਿਆਣਾ ਤੋਂ ਬਠਿੰਡਾ ਇਕੱਲੀ ਆਈ ਸੀ ਜਾਂ ਕੋਈ ਹੋਰ ਵੀ ਉਸਦੇ ਨਾਲ ਆਇਆ ਸੀ। ਇਸ ਤੋਂ ਇਲਾਵਾ 9 ਜੂਨ ਤੋਂ ਲੈ ਕੇ ਉਸਦੀ ਮੌਤ ਤੱਕ ਉਸਦੇ ਮੋਬਾਈਲ ਕਾਲ ਡਿਟੇਲ ਤੋਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸਨੇ ਕਿਹੜੇ ਲੋਕਾਂ ਦੇ ਨਾਲ ਗੱਲ ਕੀਤੀ। ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਕਮਲ ਕੌਰ ਨੂੰ ਕਿਸ ਨੇ ਮਾਰਿਆ ਏ ਤੇ ਲਾਸ਼ ਨੂੰ ਕਿੱਥੇ ਅਤੇ ਕਿਉਂ ਬਠਿੰਡਾ ਦੇ ਆਦੇਸ਼ ਹਸਪਤਾਲ ਲਿਆਂਦਾ ਗਿਆ। ਪੁਲਿਸ ਮਾਮਲੇ ਦੀ ਹਰ ਪਹਿਲੂ ਦੀ ਜਾਂਚ ਕਰ ਰਹੀ ਆ। ਦੱਸ ਦਈਏ ਕਿ ਬੁੱਧਵਾਰ ਦੇਰ ਸ਼ਾਮ ਨੂੰ ਪੁਲਿਸ ਅਤੇ ਸਹਾਰਾ ਜਨ ਸੇਵਾ ਟੀਮ ਨੂੰ ਸੂਚਨਾ ਮਿਲੀ ਕਿ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਖੜੀ ਹੋਈ ਆ, ਜਿਸ ਦੇ ਵਿੱਚੋਂ ਬਦਬੂ ਆ ਰਹੀ ਆ। ਜਦੋਂ ਪੁਲਿਸ ਟੀਮ ਤੇ ਸਹਾਰਾ ਟੀਮ ਮੌਕੇ ਦੇ ਉੱਪਰ ਪਹੁੰਚੀ ਤਾਂ ਉੱਥੇ ਇੱਕ ਇਓਨ ਕਾਰ ਖੜੀ ਹੋਈ ਸੀ। ਕਾਰ ਦੇ ਅੰਦਰ ਇੱਕ ਔਰਤ ਦੀ ਲਾਸ਼ ਮਿਲੀ ਜੋ 2 ਤੇ 3 ਦਿਨ ਪੁਰਾਣੀ ਜਾਪ ਰਹੀ ਸੀ। ਗੱਡੀ ਅੰਦਰੋਂ ਬੰਦ ਸੀ। ਮ੍ਰਿਤਕ ਦੇ ਨੇੜੇ ਇੱਕ ਪਰਸ ਅਤੇ ਇੱਕ ਬੈਗ ਮਿਲਿਆ ਹੈ, ਪਰ ਉਹਨਾਂ ਦੇ ਵਿੱਚੋਂ ਕੋਈ ਵੀ ਦਸਤਾਵੇਜ਼ ਨਹੀਂ ਮਿਲਿਆ, ਜਿਸ ਦੀ ਪਹਿਚਾਣ ਕਮਲਜੀਤ ਕੌਰ ਉਰਫ ਕੰਚਨ ਕੁਮਾਰੀ ਦੇ ਵਜੋਂ ਹੋਈ ਆ। ਉਹ 9 ਜੂਨ ਨੂੰ ਘਰੋਂ ਨਿਕਲੀ ਸੀ ਤੇ ਆਪਣੀ ਮਾਂ ਨੂੰ ਦੱਸਿਆ ਸੀ ਕਿ ਉਸਦਾ ਬਠਿੰਡਾ ਦੇ ਵਿੱਚ ਇੱਕ ਕੋਈ ਪ੍ਰੋਗਰਾਮ ਹੈ ਜਿਹਦੇ 'ਚ ਉਹ ਸ਼ਾਮਲ ਹੋਣ ਦੇ ਲਈ ਬਠਿੰਡਾ ਜਾ ਰਹੀ ਆ। ਫਿਲਹਾਲ ਪੁਲਿਸ ਨੇ ਜਾਂਚ ਦੇ ਲਈ ਜੋ ਟੀਮਾਂ ਬਣਾਈਆਂ ਨੇ, ਉਹ ਇਸ ਗੱਲ ਦੀ ਜਾਂਚ ਕਰ ਰਹੀਆਂ ਨੇ ਕਿ ਲਾਸ਼ ਇੱਥੇ ਕਿਵੇਂ ਲਿਆਂਦੀ ਗਈ ਆ ਤੇ ਕਤਲ ਦੇ ਪਿੱਛੇ ਕੀ ਕਾਰਨ ਹੈ। ਉਹ ਕਾਰ ਉਸਦੀ ਆਪਣੀ ਹੈ ਤੇ ਉਹ ਕਾਰ ਦੇ ਵਿੱਚ ਇੱਥੇ ਆਈ ਸੀ। ਹਸਪਤਾਲ ਦੀ ਪਾਰਕਿੰਗ ਦੇ ਵਿੱਚ ਲੱਗੇ ਸੀਸੀਟੀਵੀ ਫੁਟੇਜ ਦੇ ਅਨੁਸਾਰ 10 ਜੂਨ ਨੂੰ ਸਵੇਰੇ 5:33 ਮਿੰਟਾਂ ਦੇ ਉੱਪਰ ਇੱਕ ਇਓਨ ਕਾਰ ਪਾਰਕਿੰਗ ਦੇ ਵਿੱਚ ਰੁਕੀ। ਇੱਕ ਨੌਜਵਾਨ ਫੋਨ ਤੇ ਗੱਲ ਕਰਦਾ ਹੋਇਆ ਕਾਰ ਦੇ ਵਿੱਚੋਂ ਉਤਰਦਾ ਹੈ ਤੇ ਪਾਰਕਿੰਗ ਦੇ ਵਿੱਚ ਚਲਾ ਜਾਂਦਾ ਹੈ। ਲਗਭਗ 1 ਮਿੰਟ ਦੇ ਬਾਅਦ ਉਹ ਨੌਜਵਾਨ ਕਾਰ ਦੇ ਕੋਲ ਵਾਪਸ ਆਉਂਦਾ ਹੈ ਤੇ ਫੋਨ ਤੇ ਗੱਲ ਕਰ ਰਿਹਾ ਹੁੰਦਾ ਹੈ। ਕਾਰ ਦੀ ਖਿੜਕੀ ਯਾਨੀ ਕਿ ਦਰਵਾਜ਼ਾ ਖੋਲ੍ਹਦਾ ਹੈ ਜੋ ਬਾਰੀ ਹੁੰਦੀ ਆ, ਤੇ ਉਸਨੇ ਕਿਸੇ ਨੂੰ ਕਾਰ ਖੜੀ ਕਰਨ ਦਾ ਇਸ਼ਾਰਾ ਕੀਤਾ। ਇਸ ਤੋਂ ਬਾਅਦ ਉਹ ਕਾਰ ਨੂੰ ਪਾਰਕਿੰਗ ਦੇ ਵਿੱਚ ਲੈ ਗਿਆ। ਲਗਭਗ 2.5 ਮਿੰਟਾਂ ਦੇ ਬਾਅਦ ਉਹ ਨੌਜਵਾਨ ਬਾਹਰ ਆਇਆ ਅਤੇ ਫੋਨ ਤੇ ਗੱਲ ਕਰਦਾ ਹੋਇਆ ਪਾਰਕਿੰਗ ਤੋਂ ਬਾਹਰ ਚਲਾ ਗਿਆ। ਉਸ ਤੋਂ ਬਾਅਦ ਨਹੀਂ ਪਤਾ ਕਿ ਉਹ ਨੌਜਵਾਨ ਕਿੱਥੇ ਗਿਆ ਜਾਂ ਉਹ ਨੌਜਵਾਨ ਕੌਣ ਆ ਤੇ ਉਸ ਦਾ ਇਸ ਦੇ ਨਾਲ ਕੀ ਸਬੰਧ ਸੀ। ਲੁਧਿਆਣਾ ਦੇ ਲਕਸ਼ਮਣ ਨਗਰ ਦੀ ਰਹਿਣ ਵਾਲੀ ਕਮਲ ਕੌਰ ਅਕਸਰ ਇੰਟਰਨੈਟ ਮੀਡੀਆ ਯਾਨੀ ਕਿ ਇਸ ਪੂਰੇ ਪਲੇਟਫਾਰਮ ਦੇ ਉੱਪਰ ਉਹ ਆਪਣੀਆਂ ਵੀਡੀਓ, ਅਸ਼ਲੀਲ ਵੀਡੀਓ ਜਾਂ ਕੁਝ ਭੱਦੀਆਂ ਟਿੱਪਣੀਆਂ ਕਰਦੀ ਰਹਿੰਦੀ ਸੀ। ਇੰਸਟਾਗ੍ਰਾਮ ਤੇ ਉਸਦੇ ਤਕਰੀਬਨ 3,86,000 ਫਾਲੋਅਰ ਨੇ। ਦੱਸਿਆ ਜਾ ਰਿਹਾ ਹੈ ਕਿ ਕਮਲ ਕੌਰ ਦੇ ਪਿਤਾ ਦੀ ਮੌਤ ਲਗਭਗ 1.5 ਸਾਲ ਪਹਿਲਾਂ ਹੀ ਹੋ ਗਈ ਸੀ। ਉਹ ਆਪਣੀ ਮਾਂ ਦੇ ਨਾਲ ਲੁਧਿਆਣਾ ਦੇ ਵਿੱਚ ਰਹਿੰਦੀ ਸੀ। ਉਸਨੇ ਆਪਣੇ ਭਰਾ ਦੇ ਨਾਲ ਚੰਗੇ ਸਬੰਧ ਨਹੀਂ ਸਨ। ਕਮਲ ਕੌਰ ਅਕਸਰ ਹੀ ਫੇਸਬੁੱਕ ਅਤੇ ਇੰਸਟਾਗ੍ਰਾਮ ਦੇ ਉੱਪਰ ਲਾਈਵ ਹੋ ਕੇ ਆਪਣੇ ਪਰਿਵਾਰਕ ਮੈਂਬਰਾਂ ਦੇ ਬਾਰੇ ਬੁਰਾ ਬੋਲਦੀ ਸੀ। ਕਮਲ ਕੌਰ ਨੇ ਆਪਣੀ ਆਖਰੀ ਪੋਸਟ 9 ਜੂਨ ਨੂੰ ਇੰਸਟਾਗ੍ਰਾਮ ਦੇ ਉੱਪਰ ਪਾਈ ਸੀ। ਆਪਣੀ ਇੱਕ ਫੋਟੋ ਦੇ ਨਾਲ ਉਸਨੇ ਲਿਖਿਆ ਸੀ, ਕੋਈ ਪਿਆਰ ਨਹੀਂ, ਕੋਈ ਭਾਵਨਾ ਨਹੀਂ, ਸ਼ੱਕ ਸ਼ੱਕ ਸ਼ੱਕ। ਇਸ ਤੋਂ ਬਾਅਦ ਉਹ ਪਿਛਲੇ 3 ਦਿਨਾਂ ਤੋਂ ਇੰਟਰਨੈਟ ਯਾਨੀ ਕਿ ਮੀਡੀਆ ਦੇ ਉੱਪਰੋਂ ਗਾਇਬ ਸੀ। ਉਸਨੇ ਕੋਈ ਵੀ ਪੋਸਟ ਨਹੀਂ ਪਾਈ। ਮੰਨਿਆ ਜਾ ਰਿਹਾ ਹੈ ਕਿ ਇਸ ਸਮੇਂ ਦੌਰਾਨ ਹੀ ਉਸਦੀ ਹੱਤਿਆ ਕੀਤੀ ਗਈ ਹੋ ਸਕਦੀ ਹੈ। ਇੰਨਾ ਹੀ ਨਹੀਂ, ਲਗਭਗ 7 ਮਹੀਨੇ ਪਹਿਲਾਂ ਅਰਸ਼ ਡੱਲਾ ਨੇ ਵੀ ਕਮਲ ਕੌਰ ਨੂੰ ਅਸ਼ਲੀਲ ਸਮੱਗਰੀ ਨੂੰ ਲੈ ਕੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀ। 7 ਮਹੀਨੇ ਪਹਿਲਾਂ ਅਰਸ਼ ਡੱਲਾ ਦਾ ਇੱਕ ਆਡੀਓ ਵਾਇਰਲ ਹੋਇਆ, ਜਿਸ ਦੇ ਵਿੱਚ ਉਹ ਕਮਲ ਕੌਰ ਨੂੰ ਧਮਕੀ ਦਿੰਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਇਹ ਕੁੜੀ ਇੰਟਰਨੈਟ ਦੇ ਉੱਪਰ ਬਹੁਤ ਸਾਰੀਆਂ ਗੰਦੀਆਂ ਗੱਲਾਂ ਯਾਨੀ ਕਿ ਜਾਂ ਬਹੁਤ ਗਲਤ ਪੋਸਟ ਕਰਦੀ ਹੈ। ਇਸ ਕਾਰਨ ਪੰਜਾਬ ਦੀ ਜਵਾਨੀ ਵਿਗੜ ਰਹੀ ਆ। ਜੇਕਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਵਿਅਕਤੀ ਮਰ ਜਾਂਦਾ ਹੈ ਤਾਂ ਕੋਈ ਫਰਕ ਨਹੀਂ ਪਵੇਗਾ, ਕੋਈ ਤੂਫਾਨ ਨਹੀਂ ਆਵੇਗਾ। ਪਰ ਇਸੇ ਵਿਚਕਾਰ ਜੋ ਕੰਚਨ ਦੀ ਭੈਣ ਆ, ਉਹਦਾ ਵੀ ਇੱਕ ਬਿਆਨ ਸਾਹਮਣੇ ਆਇਆ ਏ। ਉਸ ਦੇ ਮੁਤਾਬਕ ਕਿ ਉਹ ਆਪਣੀ ਗੱਡੀ ਠੀਕ ਕਰਵਾਉਣ ਦੇ ਲਈ ਬਠਿੰਡਾ ਗਏ ਸੀ। ਹੁਣ ਦੋ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਏ ਨੇ। ਇੱਕ ਬਿਆਨ ਤਾਂ ਪੁਲਿਸ ਦੇ ਮੁਤਾਬਕ ਆ ਜੋ ਉਸਦੀ ਮਾਤਾ ਦਾ ਹੈ, ਪਰ ਇੱਕ ਬਿਆਨ ਜੋ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਵੀ ਆ ਚੁੱਕਿਆ ਹੈ ਤੇ ਵੱਖ-ਵੱਖ ਨਿਊਜ਼ ਚੈਨਲਾਂ ਦੇ ਵੱਲੋਂ ਵੀ ਚਲਾਇਆ ਜਾ ਰਿਹਾ ਹੈ ਕੰਚਨ ਦੀ ਭੈਣ ਦਾ, ਤਾਂ ਉਹ ਇੱਕ ਵੱਖਰਾ ਦਾਅਵਾ ਕਰ ਰਹੀ ਆ। ਪਰ ਇਸ ਪੂਰੇ ਮਾਮਲੇ 'ਚ ਜਾਂਚ ਹੋਣੀ ਬਾਕੀ ਹੈ ਕਿ ਆਖਰਕਾਰ ਕਾਰਨ ਕੀ ਰਹੇ ਨੇ। ਕੁਝ ਲੋਕਾਂ ਦੇ ਵੱਲੋਂ ਇਸ ਕਤਲ ਨੂੰ ਲੈ ਕੇ ਉਤਸ਼ਾਹ ਦਿਖਾਇਆ ਜਾ ਰਿਹਾ ਜਾਂ ਇਸ ਨੂੰ ਚੰਗਾ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਲੜਕੀ ਸੋਸ਼ਲ ਮੀਡੀਆ ਦੇ ਉੱਪਰ ਬਕਵਾਸ ਕਰ ਰਹੀ ਸੀ ਜਾਂ ਉਸ ਦੇ ਵੱਲੋਂ ਗਲਤ ਚੀਜ਼ਾਂ ਨੂੰ ਪਰੋਸਿਆ ਜਾ ਰਿਹਾ, ਉਸ ਦਾ ਕਤਲ ਹੋ ਗਿਆ, ਇਹ ਠੀਕ ਆ। ਪਰ ਕੁਝ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਕਿਸੇ ਵਿਅਕਤੀ ਨੂੰ ਮਾਰ ਦੇਣਾ ਇਹ ਠੀਕ ਨਹੀਂ, ਤੁਸੀਂ ਉਸ ਨੂੰ ਸਮਝਾ ਸਕਦੇ ਹੋ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ। ਤਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਵੀ ਲੋਕ ਕਮਲ ਦੇ ਕਤਲ ਤੋਂ ਬਾਅਦ ਵੰਡੇ ਹੋਏ ਨਜ਼ਰ ਆ ਰਹੇ ਨੇ। ਧੰਨਵਾਦ।